ਪਰਿਵਾਰ ਥੱਲੇ ਲੇਟਿਆ ਹੋਇਆ ਸੀਗਾ ਤੇ ਅਚਾਨਕ ਚੱਕ ਕੇ ਉੱਪਰੋਂ ਲੈਂਟਰ ਸਾਰਾ ਡਿੱਗ ਗਿਆ। ਮੇਰੀ ਬੇਟੀ ਦੇ ਸੱਟਾਂ ਪਿੱਟਾਂ ਲੱਗੀਆਂ ਨੇ, ਮੇਰੀ ਵਾਈਫ ਦੇ ਸੱਟਾਂ ਲੱਗੀਆਂ ਨੇ, ਟਾਂਕੇ ਲੱਗੇ ਉਹਨਾਂ ਦੇ। ਤੇ ਹੁਣ ਸੁਭਾਸ਼ ਗੋਰੀਆ ਜੀ ਆਏ ਨੇ, ਇਹਨਾਂ ਨੇ ਆ ਕੇ ਦੇਖਿਆ ਵੀ ਦਰਸ਼ਨ ਲਾਲ ਜੀ ਆਏ ਸੀ, ਉਧਰ ਹੋ ਕੇ ਚੱਲ ਗਏ ਨੇ। ਉਸ ਤੋਂ ਬਾਅਦ ਕੋਈ ਕਾਰਵਾਈ ਆਪਣੀ ਨਹੀਂ ਹੋਈ ਸੀ ਤੇ ਹੁਣ ਸੁਭਾਸ਼ ਗੋਰੀਆ ਜੀ ਆਏ ਨੇ, ਇਹਨਾਂ ਦੀ ਮਿਹਨਤ ਨਾਲ ਦੇਖੋ। ਜਿੰਨੇ ਵੱਧ ਤੋਂ ਵੱਧ ਹੋ ਸਕੇ ਤੁਸੀਂ ਮੈਨੂੰ ਸਪੋਰਟ ਕਰੋ ਜੀ। ਮੈਂ ਬਹੁਤ ਮਾੜਾ ਬੰਦਾ ਆ, ਮੇਰੇ ਕੋਲ ਕੁਝ ਨਹੀਂ ਹੋ ਸਕਦਾ, ਕਿਉਂਕਿ ਜੋ ਮੈਂ ਕਮਾਨਾ ਖਾਨਾ ਆਟੋ ਰਿਕਸ਼ਾ ਕਿਰਾਏ ਤੇ ਮੈਂ ਚਲਾਉਂਦਾ ਜੀ। ਮੇਰੇ ਕੋਲ ਆਪਦਾ ਕਮਾਈ ਦਾ ਸਾਧਨ ਵੀ ਨਹੀਂ ਹੈਗਾ।
ਬਵੰਜਾ ਤੋਂ ਤੇ ਨਿਊ ਦਸ਼ਮੇਸ਼ ਨਗਰ ਸੀ ਬਲੋਕ ਤੋਂ। ਮੈਨੂੰ ਹੁਣੇ-ਹੁਣੇ ਪਤਾ ਲੱਗਾ ਸੀ ਵੀ ਜਿਹੜਾ ਸੀ ਬਲੋਕ ਦੇ ਵਿੱਚ ਅਜੇ ਕੁਮਾਰ, ਅੱਜੂ ਅੱਜੂ ਦਾ ਨਾਂ ਹੈ ਮੁੰਡੇ ਦਾ, ਤੇ ਆਟੋ ਦਾ ਕੰਮ ਕਰਦਾ ਹੈ, ਆਟੋ ਰਿਕਸ਼ੇ ਦਾ ਕੰਮ ਕਰਦਾ ਹੈ, ਤੇ ਉਸਦੇ ਘਰ ਦਾ ਜਿਹੜਾ ਲੈਂਟਰ ਹੈ ਉਹ ਗਿਰ ਗਿਆ ਹੈ ਤੇ ਉਹਦੀ ਜਿਹੜੀ ਪਤਨੀ ਹੈ ਉਸ ਨੂੰ ਵੀ ਚੋਟਾਂ ਲੱਗੀਆਂ ਸਿਰ ਤੇ ਤੇ ਬਾਲ-ਬਾਲ ਉਹਨਾਂ ਦਾ ਬਚਾਅ ਹੋਇਆ ਹੈ। ਪਰਮਪਿਤਾ ਪ੍ਰਮਾਤਮਾ ਨੇ ਉਹਨਾਂ ਨੂੰ ਜਾਨ ਤੋਂ ਬਚਾ ਦਿੱਤਾ ਹੈ ਤੇ ਜਾਨੀ ਨੁਕਸਾਨ ਨਹੀਂ ਹੋਇਆ ਤੇ ਮਾਲੀ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਤੇ ਇਸ ਸੰਬੰਧ ਵਿੱਚ ਮੈਂ ਅ, ਪੰਜਾਬ ਦੇ ਵਜ਼ੀਰ ਮਹਿੰਦਰ ਭਗਤ ਜੀ ਨੂੰ ਤੇ ਜ਼ਿਲ੍ਹਾ ਪ੍ਰਮੁੱਖ ਸਾਡੇ ਆਮ ਆਦਮੀ ਪਾਰਟੀ ਦੇ ਅ, ਅੰਮ੍ਰਿਤਪਾਲ ਸਿੰਘ ਸ਼ੇਰਗਿੱਲ ਤੇ ਉਹਨਾਂ ਨੂੰ ਦੱਸੀ ਹੈ ਤੇ ਉਹਨਾਂ ਨੇ ਮੌਕੇ ਤੇ ਹੀ ਸਾਨੂੰ ਜਾ ਕੇ ਵਿਜ਼ਿਟ ਕਰਨ ਲਈ ਕਿਹਾ ਹੈ। ਤੇ ਅਸੀਂ ਅ, ਆਮ ਆਦਮੀ ਪਾਰਟੀ ਦੇ ਜੋ ਵੀ ਸਾਡੀ ਸੰਭਵ ਸਹਾਇਤਾ ਹੋਏਗੀ, ਜੋ ਸਰਕਾਰ ਵੱਲੋਂ ਸਹਾਇਤਾ ਹੋਏਗੀ, ਇਸ ਪਰਿਵਾਰ ਨੂੰ ਦਵਾਈ ਜਾਏਗੀ। ਮਾਨਯੋਗ ਮੰਤਰੀ ਸਾਡੇ ਜੋ ਮਹਿੰਦਰ ਭਗਤ ਜੀ ਨੇ, ਉਹ ਬੜੇ ਹੀ ਇਮਾਨਦਾਰ ਤੇ ਉੱਚੀ ਸ਼ਖਸੀਅਤ ਦੇ ਮਾਲਕ ਨੇ ਤੇ ਉਹਨਾਂ ਦੇ ਨਾਲ ਸਾਡੇ ਜੋ ਵੀਰ ਨੇ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਅੰਮ੍ਰਿਤਪਾਲ ਸ਼ੇਰਗਿੱਲ ਜੀ, ਉਹਨਾਂ ਦੀ ਸਪੈਸ਼ਲ ਹੀ ਡਿਊਟੀ ਇਸ ਕੰਮ ਦੇ ਉੱਤੇ ਲਾਈ ਗਈ ਹੈ ਵੀ ਕੋਈ ਘਰ ਦਾ ਕੋਈ ਛੱਤ ਤੋਂ ਵਾਂਝਾ ਨਾ ਰਵੇ, ਕੋਈ ਕਿਸੇ ਦਾ ਨੁਕਸਾਨ ਨਾ ਹੋਵੇ। ਇਸ ਮਨ ਅਮ, ਅਹ, ਜਿਹੜੀ ਮੰਦਭਾਗੀ ਖਬਰ ਸਾਨੂੰ ਅੱਜ ਪਤਾ ਲੱਗਾ, ਬੜਾ ਮਨ ਨੂੰ ਦੁੱਖ ਹੋਇਆ ਕਿ ਮੇਰੀ ਵਾਰਡ ਇਕਵੰਜਾ ਦੇ ਵਿੱਚ ਇਹ ਲੈਂਟਰ ਅ, ਡਿੱਗ ਪਿਆ ਹੈ। ਤੇ ਉਹਦੇ ਨਾਲ ਨਾਲ ਅਸੀਂ ਗੁਰੂ ਨਾਨਕ ਨਗਰ ਦੇ ਵਿੱਚ ਗਏ ਆ ਤੇ ਉੱਥੇ ਕ- ਪੱਚੀ ਤੋਂ ਤੀਹ ਘਰਾਂ ਦਾ ਨੁਕਸਾਨ ਹੋ ਗਿਆ। ਜਿਹੜੀਆਂ ਬਾਲੇ ਵਾਲੀਆਂ ਛੱਤਾਂ ਸੀ ਉਹ ਪੂਰੀ ਰਾਤ ਭਾਰੀ ਵਰਖਾ ਦੇ ਨਾਲ ਚੋ ਰਹੀਆਂ ਸੀ ਤੇ ਕਈਆਂ ਦੇ ਟੀਵੀ ਤੇ ਫਰਿੱਜ ਸੜ ਗਏ, ਕਈਆਂ ਦਾ ਕ- ਜਿਹੜਾ ਫਰਨੀਚਰ ਖਰਾਬ ਹੋ ਗਿਆ ਔਰ ਮਹਿੰਗੇ ਸੋਫੇ ਖਰਾਬ ਹੋ ਗਏ, ਹੋਰ ਕਈ ਚੀਜ਼ਾਂ ਉਹਨਾਂ ਦੀਆਂ ਖਰਾਬ ਹੋ ਗਈਆਂ। ਤੇ ਅੱਜ ਉਹਨਾਂ ਨੇ ਤਰਪਾਲਾਂ ਲਾ ਕੇ ਤੇ ਉਹ ਆਪਣੀ ਰੋਟੀ ਰੋਜੀ ਦਾ ਕਿਹੜਾ ਗੁਜ਼ਾਰਾ ਉੱਥੇ ਕਰ ਰਹੇ, ਖਾ ਰਹੇ ਨੇ ਤੇ ਬਹੁਤ ਲੋਕ ਪਰੇਸ਼ਾਨ ਨੇ। ਇਹ ਕਿਹੜੀ ਡਾਢੀ ਆਫਤ ਆ ਜ- ਆ ਗਈ ਹੈ ਸਾਡੇ ਪੂਰੇ ਪੰਜਾਬ ਤੇ ਨਗਰ ਤੇ।
ਮੈਂ ਆਪ ਛੋਟਾ ਜਿਹਾ ਇੱਕ ਸਿਪਾਹੀ ਹਾਂ, ਸੇਵਾਦਾਰ ਹਾਂ ਜਨਤਾ ਦਾ, ਹਮੇਸ਼ਾ ਹੀ ਸੇਵਾਦਾਰ ਰਹਿਣਾ ਹੈ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਨਾ, ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਗੋਰੀਆ ਪਰਿਵਾਰ ਵੱਲੋਂ ਇਹਨਾਂ ਦੇ ਨਾਲ ਪੂਰੀ ਮਾਲੀ ਸਹਾਇਤਾ ਉਹਨਾਂ ਦੀ ਕਰਾਂਗਾ ਤੇ ਇਸ ਪਰਿਵਾਰ ਦੇ ਨਾਲ ਖੜਾ ਹਾਂ। ਇਹਨਾਂ ਨੂੰ ਪਰਿਵਾਰ ਨੂੰ ਕੋਈ ਵੀ ਸਹਾਇਤਾ ਹੋਏਗੀ, ਅਸੀਂ ਆਪਣੇ ਵੱਲੋਂ ਦਵਾਂਗੇ। ਤੇ ਮੈਂ ਲੋਕ ਕਿਹੜੇ ਸਾਰੇ ਅੱਜ ਅ, ਸਹਿਮੇ ਸਹਿਮੇ ਨੇ ਦਸ਼ਮੇਸ਼ ਨਗਰ ਦੇ ਵੀ, ਇਹਨਾਂ ਦੇ ਉੱਤੇ ਕਿਹੜੀ ਆਫਤ ਡਿੱਗੀ ਹੈ। ਕੋਈ ਮਾੜਾ ਨੁਕਸਾਨ ਕਿਸੇ ਦਾ ਹੋ ਜਾਂਦਾ, ਕੋਈ ਬੱਚੇ ਨੂੰ ਸੱਟ ਲੱਗ ਜਾਂਦੀ ਤੇ ਬਹੁਤ ਮਾੜੀ ਗੱਲ ਸੀ। ਮੇਰੇ ਮਨ 'ਚ ਉਹ ਬਹੁਤ ਦਿਲ ਤੇ ਲੱਗੀ। ਮੇਰੇ ਦਫ਼ਤਰ ਆਏ ਸੀ ਅਜੇ ਕੁਮਾਰ, ਉਹਨਾਂ ਦਾ ਭਾਈ ਸਾਹਿਬ ਆਏ ਤੇ ਮਨ 'ਚ ਲੱਗੀ। ਇੱਕ ਆਪਾਂ ਸੋਸ਼ਲ ਵਰਕਰ ਆ, ਰਾਜਨੀਤੀ ਸਾਨੂੰ ਕਰਨੀ ਨਹੀਂ ਆਉਂਦੀ। ਅਸੀਂ ਹਮੇਸ਼ਾ ਹੀ ਸਮਾਜ ਦੇ ਨਾਲ ਆ, ਸਮਾਜ ਨਾਲ ਖੜੇ ਰਹਿਣਾ। ਇਹ ਮੇਰੀ ਭੈਣ ਦੇ ਸੱਟਾਂ ਲੱਗੀਆਂ, ਤੁਸੀਂ ਦੇਖ ਸਕਦੇ ਹੋ, ਪੱਟੀ ਕਰਾ ਕੇ ਆਈ ਹੈ। ਕਿੰਨੀ ਮਾੜੀ ਗੱਲ ਹੈ ਵੀ ਇਹ ਲੈ ਅੱਜ ਕਿਹੜੀ ਆਫਤ ਹੈ, ਕੁਦਰਤ ਦੀ ਕਿਹੜੀ ਆਫਤ ਹੈ, ਉਹ ਸਾਡੇ ਉੱਤੇ ਡਿੱਗੀ ਹੈ। ਲੈਂਟਰ ਚੋਰੇ ਨੇ ਤੇ ਬਾਲੇ ਵਾਲਿਆਂ ਦੇ ਘਰਾਂ ਦਾ ਕੀ ਹੋਏਗਾ, ਕਿਹਨਾਂ ਦੇ ਬਾਲੇ ਪਏ ਹੋਏ ਨੇ, ਉਹਨਾਂ ਦੇ ਘਰਾਂ ਵਿੱਚ ਜਾ ਕੇ ਦੇਖੋ। ਅੱਜ ਸਵੇਰ ਦੇ ਹੀ ਅਸੀਂ ਅੱਜ ਤੜਕਸਾਰ ਅਜੇ ਅੱਜ ਲੋਕਾਂ ਦੇ ਨਾਲ ਆਪਣੀ ਵਾਰਡ ਦੇ ਵਿੱਚ ਅਸੀਂ ਘੁੰਮ ਰਹੇ ਹਾਂ। ਕਿਤੇ ਵੀ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤੇ ਉਹਦੇ ਨਾਲ ਅਸੀਂ ਖੜੇ ਹਾਂ, ਮਾਲੀ ਸਹਾਇਤਾ ਲਈ ਵੀ ਖੜੇ ਹਾਂ ਤੇ ਉੱਦਾਂ ਵੀ ਉਹਦੇ ਨਾਲ ਖੜੇ ਹਾਂ। ਸਾਥੀਓ, ਅਗਰ ਤੁਹਾਡੇ ਇਲਾਕੇ ਵਿੱਚ ਕਿਤੇ ਵੀ ਕੋਈ ਮਾੜਾ ਕੰਮ ਹੋ ਰਿਹਾ ਹੈ ਜਾਂ ਕੋਈ ਅਹ, ਕੋਈ ਛੱਤ ਚੋ ਰਹੀ ਹੈ ਜਾਂ ਕਿਸੇ ਦਾ ਨੁਕਸਾਨ ਹੋਇਆ ਹੈ ਜਾਂ ਘਰ ਵਿੱਚ ਉਹਦੇ ਰੋਟੀ ਨਹੀਂ ਹੋ ਰਹੀ, ਉਹ- ਉਹਦਾ ਭੋਜਨ ਲਈ ਉਹਨੂੰ ਕੋਈ ਤੰਗੀ ਹੈ, ਤੇ ਸਾਡੇ ਨੰਬਰ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈ ਬਿਆਸੀ ਤਿੰਨ ਸੌ ਅਠਾਈ ਛੇ ਹਜ਼ਾਰ ਇੱਕ ਤੇ ਮੈਂ ਹਮੇਸ਼ਾ ਹੀ ਤੁਹਾਡੇ ਨਾਲ ਖੜਾ, ਤੁਹਾਡਾ ਛੋਟਾ ਜਿਹਾ ਸਿਪਾਹੀ ਹਾਂ, ਤੁਹਾਡੀ ਸੇਵਾ ਦਾ ਦਾਰ ਹਾਂ, ਤੁਹਾਡੇ ਚਰਨਾਂ ਦੀ ਧੂੜ ਆ। ਇਸ ਟਾਈਮ ਸਾਡੇ ਪੂਰੇ ਪੰਜਾਬ ਉੱਤੇ ਵਿਪਤਾ ਆ ਪਈ ਹੈ ਤੇ ਇਸ ਵਿਪਤਾ ਨੂੰ ਅਸੀਂ ਆਪਸ ਰਲ ਕੇ ਦੁਆ ਕਰਨੀ ਹੈ ਵੀ ਇਹ ਵਿਪਤਾ ਸਾਡੇ ਤੋਂ ਦੂਰ ਜਾਵੇ, ਸਾਡੇ ਕਿਸੇ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਮਾਂ ਦਾ ਕੁੱਖ ਨਾ ਉਜੜੇ, ਕਿਸੇ ਮਾਂ ਦੀ ਕਿਹੜੀ ਛੱਤ ਪਈ ਹੈ, ਮਾਂ ਨੇ ਮਿਹਨਤ ਮਜ਼ਦੂਰੀ ਨਾਲ, ਪਿਓ ਨੇ ਮਿਹਨਤ ਮਜ਼ਦੂਰੀ ਨਾਲ ਛੱਤ ਬਣਾਈ ਹੈ, ਉਹਦੀ ਛੱਤ ਵਾਂਝੀ ਨਾ ਰਵੇ, ਉਹ ਛੱਤ ਟੁੱਟੇ ਨਾ, ਕੋਈ ਅਮ, ਨੁਕਸਾਨ ਨਾ ਹੋਵੇ ਆਫਤ ਦੇ ਨਾਲ, ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਹੀ ਮੈਂ ਦੁਆ ਕਰਦਾ ਪਰਮਪਿਤਾ ਪਰਮਾਤਮਾ ਅੱਗੇ ਤੇ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਪੂਰਾ ਖੜੇ ਹਾਂ। ਸਾਡੀ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਲੰਟੀਅਰ, ਇੱਕ ਇੱਕ ਪਦਾਧਿਕਾਰੀ ਖੜਾ ਹੈ, ਸਾਡਾ ਐਮਐਲਏ ਸਾਹਿਬ ਖੜਾ ਹੈ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਖੜੇ ਹਨ।